ਸ਼ੁਰੂ ਤੋਂ ਹੀ ਟੂਰਨਾਮੈਂਟ ਬਹੁਤ ਵੱਡੇ ਵੱਡੇ ਟੂਰਨਾਮੈਂਟ ਕਰਾਉਂਦਾ ਰਿਹਾ। 3-4 ਦਿਨ ਲਗਾਤਾਰ ਟੂਰਨਾਮੈਂਟ ਚੱਲਦੇ ਨੇ, ਇਹਨਾਂ ਨੇ ਕਦੇ ਮਿਸ ਨਹੀਂ ਕੀਤਾ। ਆ ਜਿਹੜੇ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ ਜਾਂ ਸਿਹਤ ਦੀ ਗੱਲ ਕਰਦੇ ਹਾਂ, ਉਹਦੇ ਲਈ ਸਭ ਤੋਂ ਵੱਡੀ ਗੱਲ ਹੈ ਜੇ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ ਬੱਚੇ, ਜਿਹੜੀ ਕਬੱਡੀ ਹੈ ਇਹ ਪੰਜਾਬ ਦੀ ਮਾਂ ਖੇਡ ਹੈ।
NRI committee ਵੱਲੋਂ, ਪੰਚਾਇਤ ਵੱਲੋਂ, ਸਾਡੀ ਸਾਬਕਾ ਪੰਚਾਇਤ ਸਰਪੰਚ ਸਾਹਿਬ ਵੱਲੋਂ ਪਿੰਡ ਦੇ ਭਲੇ ਲਈ ਬਹੁਤ ਅੱਛੇ ਕੰਮ ਕੀਤੇ ਜਾ ਰਹੇ ਨੇ। ਅੱਜ ਵੀ ਵੱਡਾ ਫੰਡ ਤੁਸੀਂ ਪਿੰਡ ਨੂੰ ਦਿੱਤਾ ਪੈਲਸ ਬਣਾਉਣ ਲਈ।
ਦੇਖੋ ਜੀ, ਜਿਹੜਾ ਇਹ ਐਕਸਪੀਰੀਅੰਸ ਹੈ ਗੇਮ ਦਾ, ਉਹ ਤਾਂ ਮੇਰਾ ਪਹਿਲਾ ਐਕਸਪੀਰੀਅੰਸ ਲਾਈਫ 'ਚ। ਇਹ ਮੈਂ ਕਦੇ ਦੇਖਿਆ ਨਹੀਂ ਪਹਿਲਾਂ ਕਦੇ, ਖਾਸ ਕਰਕੇ ਪਿੰਡ ਦੇ ਵਿੱਚ।
ਲੰਗ ਇੱਕ ਇਤਿਹਾਸਕ ਪਿੰਡ ਹੈ ਪਟਿਆਲੇ ਜ਼ਿਲ੍ਹੇ ਦਾ, ਪੁਰਾਣਾ ਪਟਿਆਲਾ ਰਿਆਸਤ ਦਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨੂੰ ਹੋਰ ਤਾਕਤ ਦੇਵੇ, ਹੋਰ ਇਹਨੂੰ ਬੜਾ ਲੈ ਕੇ ਜਾਈਏ ਤੇ ਹੋਰ ਲੋਕ ਵੀ, ਹੋਰ ਪਿੰਡਾਂ ਆਏ ਵੀ ਜਿਵੇਂ ਇਹ ਟੂਰਨਾਮੈਂਟ ਕਰਨੇ, ਉਹਨਾਂ ਟੂਰਨਾਮੈਂਟ ਅੱਗੇ ਲੈ ਕੇ ਜਾਣ।
ਤੁਹਾਡਾ ਬੜਾ ਸਹਿਯੋਗ ਰਿਹਾ ਸ਼ੁਰੂ ਤੋਂ ਲੈ ਕੇ, ਮੈਂ ਸੁਣਦਾ ਸੀ ਜਦੋਂ ਸ਼ੁਰੂ ਹੋਇਆ, ਆਪਣੇ ਜਥੇਦਾਰ ਅਮਰੀਕ ਸਿੰਘ ਜੀ ਖੜੇ ਆ, ਬਾਈ ਬਲਵਿੰਦਰ ਖੜਾ, ਤੁਸੀਂ ਉਹ ਸਮੇਂ ਤੋਂ ਜੁੜੇ ਹੋਏ ਹੋ। ਹੋਰ ਵੀ ਕੋਈ ਕੰਮ ਹੈ ਜਿਹੜਾ ਪਿੰਡ ਦਾ ਹੁੰਦਾ, ਉੱਥੇ ਵੱਧ ਚੜ ਕੇ ਯੋਗਦਾਨ ਤੁਹਾਡਾ ਹੁੰਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀਐਨਈ ਕਾਲਜ ਪੜ੍ਹਦਾ ਸੀ 1983 'ਚ, ਅਜੇ ਮੇਰਾ ਇੱਕ ਸਾਲ ਰਹਿੰਦਾ ਸੀ। ਇੱਥੇ ਆਇਆ, ਇਹ ਮੈਨੂੰ ਮਿਲੇ ਸਾਰੇ ਬਾਈ ਜੀ, ਜਿੰਨਾ ਵੀ ਯੂਥ ਹੈਗਾ ਸੀ, ਕਹਿੰਦੇ ਵੀ ਟੂਰਨਾਮੈਂਟ ਕਰਾਉਣਾ। ਮੈਂ ਕਿਹਾ ਜੀ ਕਰਾਓ ਜੀ, ਕੋਈ ਗੱਲ ਨਹੀਂ। ਅਸੀਂ ਮੇਰਾ ਖਿਆਲ 18,000 ਦੇ ਵਿੱਚ ਟੂਰਨਾਮੈਂਟ ਕਰਾਤਾ ਸੀ। ਉਸ ਤੋਂ ਬਾਅਦ 10 ਤੋਂ ਲੈ ਕੇ ਹੁਣ ਤੱਕ ਲੱਕੀਲੀ ਕਹਿ ਲਓ, ਰੱਬ ਦੀ ਕਿਰਪਾ ਕਹਿ ਲਓ, ਮੇਰੀ ਕਦੇ ਐਬਸੈਂਟ ਨਹੀਂ ਲੱਗੀ ਇੱਥੇ।
83 ਦੇ ਵਿੱਚ ਮੈਂ ਪ੍ਰਧਾਨ ਬਣਿਆ ਸੀ ਕਲੱਬ ਦਾ। ਉਸ ਤੋਂ ਬਾਅਦ ਲਗਾਤਾਰ ਅਸੀਂ ਹਰ ਸਾਲ ਕਲੱਬ ਦੇ ਪ੍ਰਧਾਨ ਦੀ ਚੋਣ ਕਰਦੇ ਤੇ ਨਵਾਂ ਪ੍ਰਧਾਨ ਬਣਾਉਂਦੇ ਤੇ ਨਵੀਂ ਕਮੇਟੀ ਬਣਾਉਂਦੇ ਤੇ ਉਹਦੇ ਵਿੱਚ ਅਸੀਂ ਹਰ ਸਾਲ ਟੂਰਨਾਮੈਂਟ ਕਰਦੇ ਹਾਂ।
ਆਪਣੇ ਪਿੰਡ ਤੋਂ ਕੋਈ ਅਫਸਰ ਹੈ, ਕੋਈ ਅਧਿਕਾਰੀ ਹੈ, ਭਾਵੇਂ ਮੈਂ ਪਹਿਲਾਂ ਜਿਵੇਂ ਅਵਤਾਰ ਬਾਈ ਦੀ ਗੱਲ ਕੀਤੀ ਹੈ, ਆਪਣੇ ਹੋਰ ਵੀ ਜਿੰਨੇ ਸਰਬਣ ਹੈ, ਕੁਲਦੀਪ ਬਾਈ ਹੈ ਤੇ ਹੁਣ ਜਲੋਟਾ ਸਾਹਿਬ ਹੈ ਤੇ ਅਮਰੀਕ ਬਾਈ ਹੈ, ਸਰਪੰਚ ਸਾਹਿਬ ਖੜੇ ਨੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫਾਈਨਲ ਡੇ ਸੀ ਆਪਣੇ ਟੂਰਨਾਮੈਂਟ?
ਇਹ ਲੰਗ ਪਿੰਡ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਧਰਤੀ ਆ, ਜਿਹੜੇ ਹਿੰਦ ਦੀ ਚਾਦਰ ਹੋਏ ਨੇ।
ਲਗਾਤਾਰ ਕੰਟੀਨਿਊ ਜਿਹੜਾ 54 ਸਾਲ ਟੂਰਨਾਮੈਂਟ ਬਹੁਤ ਵੱਡੀ ਗੁਰੂ ਦੀ ਕਿਰਪਾ ਨਾਲ ਹੋ ਰਿਹਾ ਹੈ। ਨਹੀਂ 2, 4, 5, 6 ਟੂਰਨਾਮੈਂਟ ਹੋ ਕੇ ਉਹ 'ਚ ਕੋਈ ਨਾ ਕਿਤੇ ਦਿੱਕਤ ਆ ਜਾਂਦੀ ਹੈ, ਉਹ ਹਟ ਜਾਂਦੇ ਨੇ ਸੰਗਤ। ਚਲੋ ਅਸੀਂ ਕਹਿੰਦੇ ਅਰਦਾਸ ਕਰਦੇ ਹਾਂ ਮਹਾਰਾਜ ਕਿ ਉਹ ਵੀ ਕਰਨ, ਪਰ ਇੱਕ 54 ਸਾਲ ਜਿਹੜਾ ਟੂਰਨਾਮੈਂਟ ਲਗਾਤਾਰ ਕਰਨਾ ਉਹ ਬਹੁਤ ਵੱਡੀ ਇੱਕ ਮਹਾਰਾਜ ਦੀ ਕਿਰਪਾ ਨਾਲ ਹੈ।
95 ਦੇ ਵਿੱਚ ਟੂਰਨਾਮੈਂਟ ਖਤਮ ਹੋ ਗਿਆ ਔਰ ਤੁਸੀਂ ਸਟੇਜ ਤੇ ਚੜ੍ਹ ਗਏ ਸੀ, ਤੁਸੀਂ ਗੀਤ ਗਾਇਆ ਸੀ ਮਾਂ ਦੀ ਲਾਡੋ। ਉਹ ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਬੰਦਾ ਕੌਣ ਹੈ, ਕਿ ਆਪਣੇ ਪਿੰਡ ਦਾ ਮੋਹਣਾ ਹੈ। ਮਨ ਫਿਰ ਆਪਾਂ ਕਰਦੇ ਹਾਂ ਕਾਬੂ, ਜਿੰਨੀ ਤੇਰੀ ਸੇਵਾ ਹੋਈ ਉਹ ਤੈਨੂੰ ਪਤਾ ਹੈ। ਠੀਕ ਹੈ, ਚਲੋ ਹੁਣ ਲਾਈਨ ਚੇਂਜ ਹੋ ਗਈ, ਹੁਣ ਵੀ ਤੁਸੀਂ ਬਹੁਤ ਸੇਵਾ ਕਰ ਰਹੇ ਹੋ।
ਇਹ ਇੱਕ ਗੋਲਡਨ ਜੁਬਲੀ ਆ, ਹੁਣ ਸਾਡੀ ਡਾਇਮੰਡ ਜੁਬਲੀ ਆਉਣ ਵਾਲੀ ਹੈ। ਐਸੇ ਤਰ੍ਹਾਂ ਸਾਨੂੰ ਸਹਿਯੋਗ ਮਿਲਦਾ। ਜਿਹੜੀ ਸਾਡੇ ਸਹਿਯੋਗ ਦੀ ਗੱਲ ਹੈ, ਇਹ ਅਸੀਂ ਹੋਰ ਵੀ ਅੱਗੇ ਨੂੰ ਵੱਧ ਚੜ੍ਹ ਕੇ ਜਿਵੇਂ ਸਾਨੂੰ ਹੁਕਮ ਲੱਗੂਗਾ, ਅਸੀਂ ਤਾਂ ਕਿਹਾ ਨਹੀਂ ਜਾਂਦਾ, ਸਾਡੇ ਬੱਚਿਆਂ ਨੂੰ ਆਲਰੇਡੀ ਇੰਨਾ ਸ਼ੌਕ ਹੈ, ਕਬੱਡੀ ਨਾਲ ਜੁੜੇ ਹੋਏ ਨੇ।
ਯੂਥ ਹੈ ਜਿੱਦਾਂ ਥੋੜ੍ਹਾ ਜਿਹਾ ਕੁਰਾਹੇ ਪਿਆ ਹੋਇਆ ਪੰਜਾਬ ਦਾ ਯੂਥ ਹੈ, ਕੋਈ ਤੁਹਾਡੇ ਵੱਲੋਂ ਕੋਈ ਸੁਜੈਸ਼ਨ, ਕੋਈ ਰਾਏ ਦੇਣੀ ਹੈ ਜਿਵੇਂ ਬੱਚੇ ਖੇਡਾਂ 'ਚ ਪੈਣ, ਤੰਦਰੁਸਤ ਰਹਿਣ ਤੇ ਪੜ੍ਹਾਈ ਕਰਨ, ਕੀ ਕਹਿਣਾ ਚਾਹੁੰਦੇ?
ਉਹ ਤਾਂ ਠੀਕ ਹੈ ਤੁਹਾਡੀ ਗੱਲ ਜੀ ਬਿਲਕੁਲ। We should go, ਆਪਣੇ ਗੇਮਾਂ 'ਚ ਆਉਣਾ ਚਾਹੀਦਾ ਆਪਾਂ ਨੂੰ। ਜਿਸ ਤਰ੍ਹਾਂ ਸਾਹਮਣੇ ਬੋਲਿਆ ਪਹਿਲਾਂ, ਕਬੱਡੀ ਹੋਈ ਆਪਣੀ ਜਨਮ ਭੂਮੀ ਸ਼ੁਰੂ ਤੋਂ ਹੀ, ਮਤਲਬ ਸਾਡੀ ਗੇਮ ਹੈ ਜੀ। ਬਚਪਨ ਤੋਂ ਮਤਲਬ ਪਹਿਲੀ ਗੇਮ ਹੋਈ ਸੀ ਕਬੱਡੀ ਸਾਡੀ। ਬਾਕੀ ਅੱਗੇ ਨੂੰ ਜਿਸ ਤਰ੍ਹਾਂ ਕਹਿੰਦੇ ਆ ਨਸ਼ੇ ਤੋਂ ਦੂਰ ਹੋਣ ਦਾ ਤਰੀਕਾ ਇਹੀ ਹੈ ਜੀ ਕਿ ਤੁਸੀਂ ਗੇਮਾਂ ਨੂੰ ਜੁਆਇਨ ਕਰੋ ਜੀ, ਜਿਸ ਤਰ੍ਹਾਂ ਇਹ ਕਰਵਾ ਰਹੇ ਹੈ ਸਾਰੀਆਂ ਖੇਡਾਂ ਜੀ ਆਪਣੀਆਂ।
ਜਿਹੜੀ ਟੌਪ ਦੀ ਏਜੰਸੀ ਦੁਨੀਆ ਦੀ ਇੱਕ ਨੰਬਰ, ਉਹਦੇ ਵਿੱਚੋਂ ਟੌਪ ਦੇ ਅਹੁਦਿਆਂ ਤੇ ਸ਼੍ਰੀ ਜਲੋਟਾ ਜੀ ਅੱਜ ਸਾਡੇ ਵਿੱਚ ਖੜ੍ਹੇ ਨੇ ਨਾਸਾ ਤੋਂ, ਤੇ ਇਹ ਇੱਥੇ ਦੇ ਜੰਮਪਲ ਨੇ ਤੇ ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਕਲੱਬ ਨੂੰ ਮਾਲੀ ਮਦਦ ਦੇ ਕੇ ਇੱਥੇ ਕਾਮਯਾਬ ਕਰਿਆ ਇਹ ਟੂਰਨਾਮੈਂਟ।
ਖੇਡਾਂ ਰਾਹੀਂ ਆਪਸ ਦੇ ਵਿੱਚ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੀ ਹੈ, ਉੱਥੇ ਇੱਕ ਆਉਣ ਵਾਲੇ ਨਿੱਗਰ ਨਰੋਏ ਸਮਾਜ ਦੀ ਨੂੰ ਵੀ ਸੇਧ ਦਿੰਦੀ ਹੈ।
ਰੱਖੜਾ ਸਾਹਿਬ, ਪਿੰਡ ਲੰਗ ਦੇ ਵਿੱਚ 54ਵਾਂ ਅੱਜ ਟੂਰਨਾਮੈਂਟ ਦੀ ਸਮਾਪਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੰਗ ਪਿੰਡ ਸ਼ੁਰੂ ਤੋਂ ਹੀ ਟੂਰਨਾਮੈਂਟ ਬਹੁਤ ਵੱਡੇ ਵੱਡੇ ਟੂਰਨਾਮੈਂਟ ਕਰਾਉਂਦਾ ਰਿਹਾ। 3-4 ਦਿਨ ਲਗਾਤਾਰ ਟੂਰਨਾਮੈਂਟ ਚੱਲਦੇ ਨੇ, ਇਹਨਾਂ ਨੇ ਕਦੇ ਮਿਸ ਨਹੀਂ ਕੀਤਾ। ਆਹ ਜਿਹੜੇ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ ਜਾਂ ਸਿਹਤ ਦੀ ਗੱਲ ਕਰਦੇ ਹਾਂ, ਉਹਦੇ ਲਈ ਸਭ ਤੋਂ ਵੱਡੀ ਗੱਲ ਹੈ ਜੇ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ ਬੱਚੇ, ਜਿਹੜੀ ਕਬੱਡੀ ਹੈ ਇਹ ਪੰਜਾਬ ਦੀ ਮਾਂ ਖੇਡ ਹੈ, ਜਿਹਤੋਂ ਸੇਧ ਲੈ ਕੇ ਪੰਜਾਬੀਆਂ ਨੇ ਬਹੁਤ ਵੱਡੀ ਤਰੱਕੀ ਕੀਤੀ ਹੈ, ਦੁਨੀਆ ਦੇ ਵਿੱਚ ਬਹੁਤ ਵੱਡੀਆਂ ਧੁੰਮਾਂ ਪਾਈਆਂ ਨੇ। ਸੋ ਜਿੰਨੀ ਵਧਾਈ ਦੇਈਏ ਉਨੀ ਥੋੜ੍ਹੀ ਹੈ। ਔਰ ਐਡਾ ਵੱਡੇ ਵੱਡੇ ਟੂਰਨਾਮੈਂਟ ਕਰਾਉਂਦੇ, ਐਡੇ ਵੱਡੇ ਟੀਮਾਂ ਨੇ, ਜਿੰਨੀ ਇਹਨਾਂ ਨੂੰ ਵਧਾਈ ਦਈਏ ਉਨੀ ਥੋੜ੍ਹੀ ਹੈ। ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨੂੰ ਹੋਰ ਤਾਕਤ ਦੇਵੇ, ਹੋਰ ਇਹਨੂੰ ਬੜਾ ਲੈ ਕੇ ਜਾਈਏ ਤੇ ਹੋਰ ਲੋਕ ਵੀ, ਹੋਰ ਪਿੰਡਾਂ ਵਾਲੇ ਵੀ ਜਿਵੇਂ ਇਹ ਟੂਰਨਾਮੈਂਟ ਕਰਾਉਂਦੇ ਨੇ, ਉਹਨਾਂ ਟੂਰਨਾਮੈਂਟ ਨੂੰ ਅੱਗੇ ਲੈ ਕੇ ਜਾਣ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜਿਹੜਾ ਇਹ ਐਕਸਪੀਰੀਅੰਸ ਹੈ ਗੇਮ ਦਾ, ਉਹ ਤਾਂ ਮੇਰਾ ਪਹਿਲਾ ਐਕਸਪੀਰੀਅੰਸ ਲਾਈਫ 'ਚ। ਇਹ ਮੈਂ ਕਦੇ ਦੇਖਿਆ ਨਹੀਂ ਪਹਿਲਾਂ ਕਦੇ ਜੀ, ਖਾਸ ਕਰਕੇ ਪਿੰਡ ਦੇ ਵਿੱਚ, ਲੰਗ ਦੇ ਵਿੱਚ ਪਹਿਲਾ, ਬਾਕੀ ਉਂਝ ਵੀ ਪਹਿਲਾ ਹੀ ਹੈ ਵੈਸੇ ਬਾਕੀ ਜਿਸ ਤਰ੍ਹਾਂ ਆਪਣੀ ਤੁਸੀਂ ਕੀਤੀ ਇਹ ਗੱਲ, 1980 'ਚ ਸਭ ਤੋਂ ਪਹਿਲਾਂ ਮੇਰੀ ਮੁਲਾਕਾਤ ਹੋਈ ਸਰਵਣ ਸਿੰਘ ਨਾਲ।
ਜੀ।
ਉਹਨਾਂ ਨੂੰ ਪਿੰਡ ਦੇ ਬਾਰੇ ਮੈਂ ਦੱਸਿਆ ਉਹਨਾਂ ਨੇ ਮੈਨੂੰ ਜੀ। ਫਿਰ ਆਪਣੀ ਕੁਲਦੀਪ ਸਿੰਘ ਨਾਲ ਹੋਈ 85 ਦੇ ਵਿੱਚ। ਫਿਰ 2.5 ਸਾਲ ਪਹਿਲਾਂ ਯੰਗ ਮੈਨ ਹੋਈ ਇਹਨਾਂ ਦੇ ਨਾਲ ਜੀ, ਮੇਵਾ ਸਿੰਘ ਜੀ ਨਾਲ, ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ, ਕਮੇਟੀ ਬਣੀ ਜੀ। ਫਿਰ ਬੜੇ ਉੱਚੇ ਕੰਮ ਕੀਤੇ ਉਹਨਾਂ ਨੇ। ਇਹਨਾਂ ਦੇ ਕੰਮ ਦੇਖੇ ਹੁਣ ਆ ਕੇ ਜੀ। ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਕਾਫੀ ਚੰਗਾ ਕੰਮ ਹੋਇਆ ਹੋ ਰਿਹਾ ਜੀ। ਬਾਕੀ ਅੱਗੇ ਨੂੰ ਚੱਲਦਾ ਰਹੇਗਾ ਜੀ, ਜਿਸ ਤਰ੍ਹਾਂ ਬਾਕੀ ਲੋਕ ਜੁਆਇਨ ਕਰਨਗੇ ਜੀ, it will be good for everybody.
ਜੀ, ਯੂਥ ਹੈ ਜਿੱਦਾਂ ਥੋੜਾ ਜਿਹਾ ਕੁਰਾਹੇ ਪਿਆ ਹੋਇਆ ਪੰਜਾਬ ਦਾ ਯੂਥ ਹੈ, ਕੋਈ ਤੁਹਾਡੇ ਵੱਲੋਂ ਕੋਈ ਸੁਜੈਸ਼ਨ, ਕੋਈ ਰਾਏ ਦੇਣੀ ਹੈ, ਜਿਵੇਂ ਬੱਚੇ ਖੇਡਾਂ 'ਚ ਪੈਣ, ਤੰਦਰੁਸਤ ਰਹਿਣ ਤੇ ਪੜ੍ਹਾਈ ਕਰਨ, ਕੀ ਕਹਿਣਾ ਚਾਹੁੰਦੇ?
ਕੁਰਾਹੇ ਦਾ ਕੀ ਮਤਲਬ ਹੈ ਪਹਿਲਾਂ ਜੀ ਮੈਨੂੰ?
ਇਹ ਮਤਲਬ ਲਾਈਨ ਤੋਂ, ਪਟੜੀ ਤੋਂ ਉਤਰ ਕੇ ਨਸ਼ਿਆਂ ਵੱਲ ਹੋ ਗਏ ਥੋੜਾ ਜਿਹਾ, ਇਹ ਹੈ ਜੀ।
ਉਹ ਤਾਂ ਠੀਕ ਹੈ ਤੁਹਾਡੀ ਗੱਲ ਜੀ ਬਿਲਕੁਲ। We should go, ਆਪਣੇ ਗੇਮਾਂ 'ਚ ਆਉਣਾ ਚਾਹੀਦਾ ਆਪਾਂ ਨੂੰ। ਜਿਸ ਤਰ੍ਹਾਂ ਸਾਹਮਣੇ ਬੋਲਿਆ ਪਹਿਲਾਂ, ਕਬੱਡੀ ਹੋਈ ਆਪਣੀ ਜਨਮ ਭੂਮੀ ਸ਼ੁਰੂ ਤੋਂ ਹੀ, ਮਤਲਬ ਸਾਡੀ ਗੇਮ ਹੈ ਜੀ। ਬਚਪਨ ਤੋਂ ਮਤਲਬ ਪਹਿਲੀ ਗੇਮ ਹੋਈ ਸੀ ਕਬੱਡੀ ਸਾਡੀ। ਬਾਕੀ ਅੱਗੇ ਨੂੰ ਜਿਸ ਤਰ੍ਹਾਂ ਕਹਿੰਦੇ ਆ, ਨਸ਼ੇ ਤੋਂ ਦੂਰ ਹੋਣ ਦਾ ਤਰੀਕਾ ਇਹੀ ਹੈ ਜੀ ਕਿ ਤੁਸੀਂ ਗੇਮਾਂ ਨੂੰ ਜੁਆਇਨ ਕਰੋ ਜੀ, ਜਿਸ ਤਰ੍ਹਾਂ ਇਹ ਕਰਵਾ ਰਹੇ ਹੈ ਸਾਰੀਆਂ ਖੇਡਾਂ ਜੀ ਆਪਣੀਆਂ।
ਜੀ, ਹੋਰ ਸਾਡੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਫੋਰਨ 'ਚ ਗਏ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਪਿੰਡ ਨਾਲ ਜੁੜ ਕੇ ਰਹਿਣ, ਪਿੰਡ ਦੀ ਮਦਦ ਵੀ ਕਰਨ, ਉਹਨਾਂ ਲਈ ਕੀ ਸੁਨੇਹਾ ਹੈ?
ਬਿਲਕੁਲ ਜੀ, ਕਾਫੀ ਜੁੜੇ ਹੋਏ ਹੈ, ਕਾਫੀ ਜ਼ਿਆਦਾ, ਐਸੀ ਗੱਲ ਨਹੀਂ, ਪਹਿਲਾਂ ਜੁੜੇ ਵੀ ਹੈ, ਇਹਨਾਂ ਨੇ ਜੁੜਵਾਏ ਹੈ ਪਹਿਲਾਂ। ਬਾਕੀ ਬਲਵਿੰਦਰ ਸਿੰਘ ਜੀ ਹੈ ਜੀ, ਅਮਰੀਕ ਸਿੰਘ ਥੋੜਾ, ਅਮਰੀਕ ਸਿੰਘ ਜੀ ਹੈ ਜੀ, ਅਤਿੰਦਰ ਸਿੰਘ ਜੀ ਹੈ, ਮੇਵਾ ਸਿੰਘ ਜੀ ਹੈ, ਸਭ ਨੇ ਅੱਛਾ ਕੰਮ ਕੀਤਾ ਜੀ ਇਹਨਾਂ ਨੇ ਜੀ, ਤੇ ਲੋਕ ਵਾਕਈ ਦੇਖ ਰਹੇ ਆ ਉਹਨਾਂ ਚੀਜ਼ਾਂ ਨੂੰ ਜੀ ਤੇ ਫੋਲੋ ਵੀ ਕਰ ਰਹੇ ਆ, ਐਸੀ ਗੱਲ ਹੈ ਜੀ।
ਧੰਨਵਾਦ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਫਿਰ ਗੱਲ ਆਪਾਂ ਕਰ ਰਹੇ ਹਾਂ ਵੀ ਟੂਰਨਾਮੈਂਟ ਦੇ ਅੱਜ 54 ਸਾਲ ਹੋ ਗਏ ਨੇ ਸਾਨੂੰ ਟੂਰਨਾਮੈਂਟ ਕਰਵਾ ਰਹੇ ਨੂੰ। ਬੜੇ ਛੋਟੀ ਉਮਰ ਸਾਨੂੰ ਜਿਵੇਂ ਕਿ ਸੁਰਤੇ ਸਾਡੀ ਟੂਰਨਾਮੈਂਟ ਸੰਭਲੀ ਹੈ ਤੇ ਉਹ ਤੋਂ ਬਾਅਦ ਲਗਾਤਾਰ ਕੰਟੀਨਿਊ ਜਿਹੜਾ 54 ਸਾਲ ਟੂਰਨਾਮੈਂਟ ਬਹੁਤ ਵੱਡੀ ਗੁਰੂ ਦੀ ਕਿਰਪਾ ਨਾਲ ਹੋ ਰਿਹਾ ਹੈ। ਨਹੀਂ 2, 4, 5, 6 ਟੂਰਨਾਮੈਂਟ ਹੋ ਕੇ ਉਹ 'ਚ ਕੋਈ ਨਾ ਕਿਤੇ ਦਿੱਕਤ ਆ ਜਾਂਦੀ ਹੈ, ਉਹ ਹਟ ਜਾਂਦੇ ਨੇ ਸੰਗਤ। ਚਲੋ ਅਸੀਂ ਕਹਿੰਦੇ ਅਰਦਾਸ ਕਰਦੇ ਹਾਂ ਮਹਾਰਾਜ ਕਿ ਉਹ ਵੀ ਕਰਨ, ਪਰ ਇੱਕ 54 ਸਾਲ ਜਿਹੜਾ ਟੂਰਨਾਮੈਂਟ ਲਗਾਤਾਰ ਕਰਨਾ ਉਹ ਬਹੁਤ ਵੱਡੀ ਇੱਕ ਮਹਾਰਾਜ ਦੀ ਕਿਰਪਾ ਨਾਲ ਹੈ। ਉਹ 54 ਸਾਲ ਦੇ ਵਿੱਚ ਜਿਹੜਾ ਟੂਰਨਾਮੈਂਟ ਦੇ ਵਿੱਚ ਮੇਨ ਜਿਹੜਾ ਸਹਿਯੋਗ ਹੈ ਉਹ ਨੌਜਵਾਨ ਪੀੜ੍ਹੀ ਦਾ ਤੇ ਗ੍ਰਾਮ ਪੰਚਾਇਤ ਦਾ ਹੈ ਹੀ ਹੈ, ਪਰ ਸਭ ਤੋਂ ਵੱਡਾ NRI ਵੀਰਾਂ ਦਾ ਬਹੁਤ ਸਹਿਯੋਗ ਹੈ। ਸਮੇਂ ਸਮੇਂ ਨਾਲ ਉਹਨਾਂ ਨੇ ਬਹੁਤ ਸਾਡੀ ਬਾਂਹ ਫੜੀ ਹੈ। ਅੱਜ ਵੀ ਜਿਹਦੇ ਵਿੱਚ ਆਹ ਜਲੋਟਾ ਸਾਹਿਬ ਆਏ ਨੇ ਸਾਡੇ ਕੋਲ ਵਿਸ਼ੇਸ਼ ਮਹਿਮਾਨ ਬਣ ਕੇ, ਇਹਨਾਂ ਨੇ ਵੱਡੀ ਜਿਹੜੀ ਹੈ ਮਾਲੀ ਮਦਦ ਸਾਡੇ ਕਲੱਬ ਨੂੰ, ਪਿੰਡ ਨੂੰ ਔਰ ਸਕੂਲਾਂ ਨੂੰ ਦਿੱਤੀ ਹੈ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਧੰਨਵਾਦ ਵੀ ਕਰਦੇ ਹਾਂ। ਔਰ ਜਿੱਥੇ ਜਲੋਟਾ ਸਾਹਿਬ ਧੰਨਵਾਦ ਕਰਦੇ ਹਾਂ, ਉੱਥੇ ਪੂਰੇ NRI ਸਭਾ ਦਾ ਸਾਰੇ ਧੰਨਵਾਦ ਕਰਦੇ ਹਾਂ। ਮੈਂ ਇਕੱਲੇ ਦਾ ਨਾਂ ਲਵਾਂ ਬਹੁਤ ਲੰਬਾ ਹੋ ਜਾਊਗਾ, ਸ਼ਾਇਦ ਕੋਈ ਨਾਮ ਮੇਰੇ ਤੋਂ ਭੁੱਲ ਹੋਵੇ, ਉਹ ਗਲਤੀ ਹੋਊਗੀ, ਪਰ ਮੈਂ ਜਿੰਨੇ ਮੇਰੇ ਵਿਦੇਸ਼ 'ਚ ਵੀਰ ਬੈਠੇ ਨੇ, ਭਰਾ ਬੈਠੇ ਨੇ, ਬੱਚੇ ਬੈਠੇ ਨੇ, ਜਿੱਥੇ ਉਹ ਸਾਡੇ ਪਿੰਡ ਨਾਲ ਜੁੜੇ ਹੋਏ ਨੇ ਤੇ ਪਿੰਡ ਦੀ ਇੱਕ ਸਦਾ ਉਹ ਚੜ੍ਹਦੀ ਕਲਾ ਵਾਸਤੇ ਸਾਨੂੰ ਹਰ ਟਾਈਮ ਅਪਰੋਚ ਕਰਦੇ ਨੇ। ਮੈਂ ਉਹਨਾਂ ਭਰਾਵਾਂ ਵਾਸਤੇ, ਉਹਨਾਂ ਬੱਚਿਆਂ ਵਾਸਤੇ ਵੀ ਇੱਕ ਅਰਦਾਸ ਕਰ, ਸੱਚੇ ਪਾਤਸ਼ਾਹ ਉਹ ਪ੍ਰਦੇਸ਼ਾਂ ਵਿੱਚ ਬੱਚਿਆਂ ਨੂੰ, ਭਰਾਵਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤਾਂ ਕਿ ਸਾਡੇ ਨਗਰ ਦਾ, ਮਾਪਿਆਂ ਦਾ, ਇਲਾਕੇ ਦਾ ਨਾਂ ਹੋਰ ਉੱਚਾ ਹੋਵੇ। ਜਿੱਥੇ ਆ ਟੂਰਨਾਮੈਂਟ ਦੀ ਗੱਲ ਆਈ ਹੈ, ਸਮੇਂ ਸਮੇਂ ਨਾਲ ਸਰਕਾਰਾਂ ਬਦਲਦੇ ਰਹਿੰਦੀਆਂ ਨੇ, ਸਮੇਂ ਨਾਲ ਜਿਹੜੇ ਮੁੱਖ ਮਹਿਮਾਨ ਬਦਲਦੇ ਰਹਿੰਦੇ ਨੇ, ਮੰਤਰੀ ਸਾਹਿਬਾਨ ਬਦਲਦੇ ਨੇ, MLA ਸਾਹਿਬ ਬਦਲਦੇ ਰਹਿੰਦੇ ਨੇ, ਪ੍ਰਬੰਧਕ ਬਦਲਦੇ ਰਹਿੰਦੇ ਨੇ, ਪਰ ਜਿਹੜਾ ਟੂਰਨਾਮੈਂਟ ਆ ਹਮੇਸ਼ਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਚੜ੍ਹਦੀ ਕਲਾ ਜਾ ਰਿਹਾ ਹਾਲੇ ਤੱਕ ਵੀ। ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਅੱਗੇ ਹੋਰ ਇੱਦੋਂ ਚੜ੍ਹਦੀ ਕਲਾ ਜਾਵੇ ਤੇ ਇਸ ਟੂਰਨਾਮੈਂਟ ਦੇ ਜ਼ਰੀਏ ਸਮਾਜ ਦੇ ਵਿੱਚ ਇੱਕ ਸੇਧ ਦਿੰਦੇ ਹਾਂ ਵੀ ਨਸ਼ਿਆਂ ਤੇ ਬਚੋ, ਖਿਡਾਰੀਆਂ ਨੂੰ ਵੀ ਕਹਿੰਦੇ ਹਾਂ ਨਸ਼ਿਆਂ ਤੇ ਬਚੋ, ਨੌਜਵਾਨ ਨੂੰ ਵੀ ਕਹਿੰਦੇ ਨਸ਼ਿਆਂ ਤੇ ਬਚੋ ਤੇ ਨਸ਼ਿਆਂ ਤੋਂ ਬਚਣ ਨਾਲ ਹੀ ਟੂਰਨਾਮੈਂਟ ਕਰ ਸਕਦੇ ਹਾਂ, ਖੇਡ ਸਕਦੇ ਹਾਂ, ਖੇਡਾਂ ਖੇਡ ਸਕਦੇ ਹਾਂ। ਕੋਈ ਵੀ ਤਰੱਕੀ ਜਿਹੜੀ ਹੈ ਨਸ਼ਿਆਂ ਤੋਂ ਰੋਕ ਕੇ, ਨਸ਼ਿਆਂ ਤੋਂ ਸੰਕੋਚ ਕਰਕੇ ਅਸੀਂ ਕਰ ਸਕਦੇ ਹਾਂ। ਤੇ ਪਰਮ ਪਿਤਾ ਪਰਮੇਸ਼ਰ ਅੱਗੇ ਅਰਦਾਸ ਕਰਦੇ ਹਾਂ ਕਿ ਸਮਾਜ ਦੇ ਵਿੱਚ ਜਿਹੜਾ ਨਸ਼ਾ ਦਾ ਕੋਹੜ ਹੈ ਉਹਨੂੰ ਕੱਢ ਕੇ ਸਾਰਿਆਂ ਨੂੰ ਮੱਤ ਬੁੱਧੀ ਆਵੇ, ਇਸ ਲਗਨ ਦੇ ਵਿੱਚ ਖੇਡਾਂ ਵੱਲ ਵਧਣ ਤਾਂ ਕਿ ਅਸੀਂ ਜਿਹੜੇ ਸਮਾਜ ਨੂੰ ਹੋਰ ਉੱਚੇ ਬੁਲੰਦਾਂ ਲਿਜਾ ਸਕੀਏ, ਹੋਰ ਸਾਡੇ ਦੇਸ਼ ਦੀ ਤਰੱਕੀ ਹੋਵੇ। ਮੈਂ ਇੰਨਾ ਕੁਛ ਕਹਿੰਦਾ ਹੋਇਆ ਅੱਜ ਜਿੰਨੇ ਵੀ ਮੁੱਖ ਮਹਿਮਾਨ ਔਰ ਦਰਸ਼ਕ ਸਾਹਿਬਾਨ, ਖਿਡਾਰੀ ਸਾਹਿਬਾਨ ਸਾਡੇ ਮੇਲੇ 'ਤੇ ਖੇਡਾਂ ਖੇਡਣ ਵਾਸਤੇ ਆਏ ਨੇ, ਦਰਸ਼ਕ ਦੇਖਣ ਵਾਸਤੇ ਆਏ ਨੇ ਔਰ ਚੀਫ ਗੈਸਟ ਸਾਹਿਬ ਰੱਖੜਾ ਸਾਹਿਬ ਆਏ, ਖਰੜਾ ਸਾਹਿਬ ਆਏ, ਜਲੋਟਾ ਸਾਹਿਬ ਆਏ, ਹੋਰ ਬਹੁਤ ਜਿਹੜੇ ਕੱਲ੍ਹ ਪਰਸੋਂ 'ਚ ਆਮ ਸਰਕਾਰ ਜਿਹੜੀ ਆਪਣੀ ਚੱਲਦੀ ਆ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਵੀ ਆਏ ਵੱਖ ਵੱਖ ਅਹੁਦੇਦਾਰ। ਮੈਂ ਸਾਰਿਆਂ ਦਾ ਵਿਸ਼ੇਸ਼ ਤੌਰ ਧੰਨਵਾਦ ਕਰਦਾ। ਇਕੱਲੇ ਇਕੱਲੇ ਦਾ।
ਰਾਜਨੀਤਿਕ ਤੌਰ ਤੇ ਰੱਖੜਾ ਸਾਹਿਬ ਆਏ, ਕੋਈ ਫਾਈਨੈਂਸ਼ੀਅਲੀ ਮਦਦ ਵੀ ਕੀਤੀ ਹੈ ਕਿਸੇ ਨੇ?
ਉਹ ਮੇਰੇ ਖਿਆਲ ਸਾਡੇ ਕਲੱਬ ਨੂੰ 50,000 51,000 ਰੁਪਏ ਦੇ ਗਏ ਨੇ। ਮੈਂ ਦੇਖਿਆ ਨਹੀਂ ਗੱਥੀ 51,000 ਤੇ ਵੱਧੇ ਲੱਗਦੀ ਸੀ ਮੈਨੂੰ ਤੇ ਹਾਂ ਹਨੇਰਾ ਹੋ ਗਿਆ ਸੀ, ਪਰ 51,000 ਦੇ ਘੱਟ ਨਹੀਂ ਸੀਗੀ ਉਹ। ਤੇ ਹਰ ਇੱਕ ਰੱਖੜਾ ਸਾਹਿਬ ਵੀ ਮੋਟੀ ਫਾਈਨੈਂਸ਼ੀਅਲ ਤੇ ਮੈਂ ਦੇਖਿਆ ਲਫਾਫਾ ਮੋਟਾ ਸੀਗਾ ਵੀ ਜਲੋਟਾ ਸਾਹਿਬ ਖੜੇ ਨੇ ਤਾਂ ਜਿਵੇਂ ਕਿ ਹੱਦੇ ਲਾਤੀ 16-17 ਲੱਖ ਰੁਪਇਆ ਕਲੱਬ ਨੂੰ ਦੇਣਾ, ਪਿੰਡ ਨੂੰ ਦੇਣਾ, ਬਹੁਤ ਵੱਡੀ ਇੱਕ ਗੁਰੂ ਦੀ ਕਿਰਪਾ ਇਹਨਾਂ ਪਰ। ਪੈਸਾ ਹਰ ਘਰ ਹੁੰਦਾ ਹੈ, ਬਹੁਤ ਲੋਕਾਂ ਕੋਲ ਹੁੰਦਾ ਹੈ, ਪਰ ਦਿਲ ਖੋਲ੍ਹ ਕੇ ਦਾਨ ਕਰਨਾ, ਆਪਦੇ ਪਿੰਡ ਨਾਲ ਜੁੜੇ ਹੋਣਾ, ਆਪਣੇ ਨਗਰ ਨਾਲ ਜੁੜੇ ਹੋਣਾ, ਆਪਦੇ ਲੋਕਾਂ ਨਾਲ ਜੁੜੇ ਹੋਣਾ, ਇਹ ਬਹੁਤ ਵੱਡੀ ਇੱਕ ਹਿੱਸੇ ਦਾਤ ਹੈ ਮਹਾਰਾਜ ਦੀ ਜਿਹੜਾ ਨੂੰ ਬਖਸ਼ੀ ਹੈ। ਮੈਂ ਇਹਨਾਂ ਅੱਗੇ ਵੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਅੱਗੇ ਵੀ ਇਹਨਾਂ ਨੂੰ ਸਿਹਤ ਪੱਖੋਂ, ਪਰਿਵਾਰ ਪੱਖੋਂ ਚੜ੍ਹਦੀ ਕਲਾ ਬਖਸ਼ੇ, ਆਉਣ ਸਮੇਂ 'ਚ ਹੋਰ ਸਾਡੇ ਪਿੰਡ ਨਾਲ, ਸਾਡੇ ਨਗਰ ਨਾਲ, ਸਾਡੇ ਨੌਜਵਾਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਹੋਰ ਨਿਵਾਜਣ, ਇਹ ਆਸਾਂ ਕਰਦੇ ਹਾਂ। ਔਰ ਇੰਨਾ ਕੁਛ ਕਹਿੰਦਾ ਮੈਂ ਸਾਰੀ ਸੰਗਤ ਦਾ ਤੁਹਾਡਾ ਪ੍ਰੈਸ ਜਰੀਏ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੇ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਤੇ ਨਗਰ ਨੂੰ, ਖਿਡਾਰੀਆਂ ਨੂੰ, ਦਰਸ਼ਕਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀ, ਚੜ੍ਹਦੀ ਕਲਾ ਬਖਸ਼ੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਲੰਗ ਇੱਕ ਇਤਿਹਾਸਕ ਪਿੰਡ ਆ ਪਟਿਆਲੇ ਜ਼ਿਲ੍ਹੇ ਦਾ, ਪੁਰਾਣਾ ਪਟਿਆਲਾ ਰਿਆਸਤ ਦਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਜਿੱਥੇ ਕੌਮ ਸਾਰਾ ਸਿੱਖ ਸਮਾਜ 350ਵਾਂ ਸ਼ਹੀਦੀ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਿਹਾ ਹੈ, ਉਹਨਾਂ ਨੂੰ ਸਮਰਪਿਤ ਲੰਗ ਪਿੰਡ ਜੋ ਕਿ ਹਮੇਸ਼ਾ ਹੀ ਪੰਥਕ ਵਿਚਾਰਧਾਰਾ ਨੂੰ ਔਰ ਓਵਰਆਲ ਇਲਾਕੇ ਨੂੰ ਲੀਡ ਕਰਦਾ ਰਿਹਾ, ਉੱਥੇ ਇਹ ਜਿਹੜਾ 54ਵਾਂ ਟੂਰਨਾਮੈਂਟ, ਖੇਡ ਟੂਰਨਾਮੈਂਟ ਹੋ ਰਿਹਾ, ਉਹਦੇ ਲਈ ਜਿੱਥੇ ਲੋਕਲ ਸਰਪੰਚ ਸਾਹਿਬ, ਸਾਰਾ ਪਿੰਡ, ਸਾਰੇ ਪਿੰਡ ਦੇ ਆਗੂ, ਖਾਸ ਤੌਰ ਦੇ ਉੱਤੇ ਇਹ ਵਧਾਈ ਦੇ ਪਾਤਰ ਨੇ। ਇਹਨਾਂ ਦੇ ਰਾਹੀਂ ਜੋ ਇੱਕ ਸੁਨੇਹਾ ਨਿੱਗਰ ਨਰੋਏ ਸਮਾਜ ਦਾ, ਹੱਸਣਾ ਖੇਡਣਾ ਮਨ ਕਾ ਚਾਉ, ਉਹਦੇ ਰਾਹੀਂ ਅਸੀਂ ਨੌਜਵਾਨਾਂ ਨੂੰ ਤੇ ਆਪਸੀ ਸੋਸ਼ਲ ਜਿਹੜੀ ਸਾਡੀ ਫੈਬਰਿਕ ਹੈ, ਆਪਸੀ ਜਿਹੜਾ ਸਾਡਾ ਭਾਈਚਾਰਾ ਹੈ, ਉਹਦੀ ਖੇਡਾਂ ਰਾਹੀਂ ਔਰ ਖਾਸ ਤੌਰ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਹਾੜਾ ਜੋ 350ਵਾਂ ਆ ਰਿਹਾ ਹੈ, ਔਰ ਇਹ ਧਰਤੀ ਚਰਨ ਛੋਹ ਪ੍ਰਾਪਤ ਹੋਣ ਦੇ ਨਾਤੇ ਜਿੱਥੇ ਆਪਸ ਦੇ ਵਿੱਚ ਭਾਈਚਾਰਕ ਸਾਂਝ ਦਾ ਸੁਨੇਹਾ ਦਿੰਦੀ ਹੈ, ਉੱਥੇ ਇੱਕ ਆਉਣ ਵਾਲੇ ਨਿੱਗਰ ਨਰੋਏ ਸਮਾਜ ਦੀ ਨੂੰ ਵੀ ਸੇਧ ਦਿੰਦੀ ਹੈ। ਇਹਨਾਂ ਵਿਚਾਰਾਂ ਨਾਲ ਮੈਂ ਅੱਜ ਦੇ ਇਸ ਟੂਰਨਾਮੈਂਟ ਆਰਗੇਨਾਈਜ਼ਿੰਗ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਥੋੜੀ ਮੈਮਰੀ ਪਿੱਛੇ ਲੈ ਕੇ ਜਾਵਾਂ, ਜਿਵੇਂ ਬਾਈ ਨੇ ਦੱਸਿਆ ਹੈ, ਮੈਂ ਜੀਓਨੀ ਕਾਲਜ ਪੜ੍ਹਦਾ ਸੀ 1983 'ਚ, ਅਜੇ ਮੇਰਾ ਇੱਕ ਸਾਲ ਰਹਿੰਦਾ ਸੀ। ਇੱਥੇ ਆਇਆ, ਇਹ ਮੈਨੂੰ ਮਿਲੇ ਸਾਰੇ ਬਾਈ ਜੀ, ਜਿੰਨਾ ਯੂਥ ਹੈਗਾ ਸੀ, ਕਹਿੰਦੇ ਟੂਰਨਾਮੈਂਟ ਕਰਾਉਣਾ। ਮੈਂ ਕਿਹਾ ਜੀ ਕਰਾਓ ਜੀ, ਕੋਈ ਗੱਲ ਨਹੀਂ। ਅਸੀਂ ਮੇਰਾ ਖਿਆਲ 18,000 ਦੇ ਵਿੱਚ ਟੂਰਨਾਮੈਂਟ ਕਰਾਤਾ ਸੀ। ਉਸ ਤੋਂ ਬਾਅਦ 83 ਤੋਂ ਲੈ ਕੇ ਹੁਣ ਤੱਕ ਲੱਕੀਲੀ ਕਹਿ ਲਓ, ਰੱਬ ਦੀ ਕਿਰਪਾ ਕਹਿ ਲਓ, ਮੇਰੀ ਕਦੇ ਐਬਸੈਂਟ ਨਹੀਂ ਲੱਗੀ ਇੱਥੇ ਕਦੇ ਵੀ, ਜਿੰਨੀ ਵੀ ਚਲੋ ਯੋਗਦਾਨ ਚੱਲਦਾ ਰਿਹਾ, ਹੁੰਦਾ ਰਿਹਾ। ਹੁਣ ਇੱਕ ਹੋਰ ਮੈਮਰੀ ਦੱਸਾਂ, 95 ਦੇ ਵਿੱਚ ਟੂਰਨਾਮੈਂਟ ਖਤਮ ਹੋ ਗਿਆ ਔਰ ਤੁਸੀਂ ਸਟੇਜ ਤੇ ਚੜ੍ਹ ਗਏ ਸੀ, ਤੁਸੀਂ ਗੀਤ ਗਾਇਆ ਸੀ ਮਾਂ ਦੀ ਲਾਡੋ। ਉਹ ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਬੰਦਾ ਕੌਣ ਹੈ, ਕਿ ਤਾਂ ਆਪਣੇ ਪਿੰਡ ਦਾ ਮੋਹਣਾ ਹੈ। ਮੈਂ ਫਿਰ ਆਪਾਂ ਕਰਦੇ ਹਾਂ ਕਾਬੂ, ਜਿੰਨੀ ਕੁ ਤੇਰੀ ਸੇਵਾ ਹੋਈ ਉਹ ਤੈਨੂੰ ਪਤਾ ਹੈ। ਠੀਕ ਹੈ, ਚਲੋ ਹੁਣ ਲਾਈਨ ਚੇਂਜ ਹੋ ਗਈ, ਹੁਣ ਵੀ ਤੁਸੀਂ ਬਹੁਤ ਸੇਵਾ ਕਰ ਰਹੇ ਹੋ। ਬਾਕੀ ਜਿੱਥੇ ਨਾ ਟੂਰਨਾਮੈਂਟ ਜਾਂ ਗੇਮਾਂ ਦੀ ਗੱਲ ਕਰੀਏ ਨਾ ਅਸੀਂ, ਜਿਹੜੀ ਟੀਮ ਹੁੰਦੀ ਆ ਨਾ, ਆਪਾਂ ਜਨਰਲੀ ਟੀਮ ਜੀ ਕਹਿ ਕੇ ਸਾਰ ਦਿੰਦੇ ਆ। ਟੀਮ ਦਾ ਬਹੁਤ ਇੰਪੋਰਟੈਂਟ ਬੈਕਗ੍ਰਾਉਂਡ ਹੁੰਦੀ ਹੈ। ਟੀਮ ਜਾਂ ਆਪਾਂ ਟੀਮ ਵਰਕ ਹੈ ਜੀ, ਸਾਰੇ ਇਕੱਠੇ ਹੋ ਕੇ ਕਰ ਲਓ। ਟੀਮ ਦੇ ਵਿੱਚ ਨਾ ਤਾਂ ਕੋਈ ਕਿਸੇ ਦੀ ਕੋਈ ਜਾਤ ਪੁੱਛਦਾ ਔਰ ਨਾ ਕੋਈ ਉੱਚ ਨੀਚ ਹੁੰਦਾ। ਜਦੋਂ ਟੀਮ ਖਿਡਾਰੀ ਸਾਰੇ ਵੜ ਜਾਂਦੇ ਨੇ, ਉਹ ਸਾਰੇ ਦੇ ਸਾਰੇ ਇੱਕਸਾਰ ਹੁੰਦੇ ਨੇ। ਬਿਲਕੁਲ ਇੱਥੇ ਬਿਲਕੁਲ ਵੱਡਾ ਸੰਕੇਤ ਹੈ ਟੀਮ ਦਾ, ਜਿਹਦੇ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ। ਬਾਕੀ ਰਹੀ ਪਿੰਡ ਦੇ ਟੂਰਨਾਮੈਂਟ ਦੀ ਗੱਲ, ਮੈਂ ਤਾਂ ਸੁੱਖ ਨਾਲ ਮੋਣੇ ਬਹੁਤ ਉਤਾਰ ਚੜ੍ਹਾਅ ਦੇਖੇ ਨੇ ਟੂਰਨਾਮੈਂਟ ਦੇ ਵਿੱਚ। ਪਹਿਲਾਂ ਅਸੀਂ ਗਾਇਕ ਬੁਲਾਉਂਦੇ ਹੁੰਦੇ ਸੀ, ਚਲੋ ਗਾਇਕ ਇੱਕ ਵਾਰੀ ਐਕਸਟ੍ਰੀਮ ਹੋ ਗਿਆ, ਅਸੀਂ ਉਹ ਵੀ ਫਿਰ ਬੰਦ ਕੀਤਾ ਇਹਨਾਂ ਦੇ ਕਹੇ ਤੋਂ, ਬਾਈ ਜੀ ਉਹਨਾਂ ਦੇ ਕਹੇ ਤੋਂ ਵੀ ਆਪਾਂ ਇਹ ਕੰਮ ਬੰਦ ਕਰ ਦਈਏ, ਕਿਉਂਕਿ ਪਹਿਲਾਂ ਜੂਸ ਦਾ ਇਹ ਰਿਕੁਆਇਰਮੈਂਟ ਹੀ ਹੁੰਦੀ ਸੀ ਵੀ ਐਤਕੀ ਗਾਇਕ ਕਿਹੜਾ ਬੁਲਾਈਏ, ਉਹਦੇ ਬਾਰੇ ਸਲਾਹ ਬੜੀ ਡੂੰਘਾਈ ਚ ਕੀਤੀ ਜਾਂਦੀ ਸੀ। ਕਈ ਅੱਛੇ ਅੱਛੇ ਗਾਇਕ ਬੁਲਾਏ ਅਸੀਂ। ਇੱਕ ਵਾਰ ਤਾਂ ਛਿੰਦਾ ਸ਼ਾਇਦ ਗਲਤ ਫਹਿਮੀ ਹੋਈ, ਭੱਜ ਗਿਆ ਇੱਥੋਂ ਜਾਂ ਆਇਆ ਨਹੀਂ, ਕੁਝ ਵੀ ਹੋਇਆ, ਦੁਬਾਰਾ ਅਸੀਂ ਉਹਦਾ ਫਿਰ ਪੂਰਾ ਖੜਾ ਲਵਾਇਆ ਸੀ ਉਹਦਾ, ਛਿੰਦੇ ਦਾ। ਉਸ ਤੋਂ ਬਾਅਦ ਚੰਗਾ ਮੇਰਾ ਦੋਸਤ ਬਣ ਗਿਆ ਛਿੰਦਾ ਸੋ ਮੈਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਵੀ ਇਹ ਟੂਰਨਾਮੈਂਟ ਚਾਹੇ ਜਿਹੜੀ ਮਰਜ਼ੀ ਕਮੇਟੀ ਉਹ ਕਰੇ, ਬੜਾ ਚਲਾਵੇ, ਬਣਾਵੇ, ਜੋ ਮਰਜ਼ੀ ਕਰੇ, ਪਰਮਾਤਮਾ ਕਰੇ ਇਹ ਚੱਲਦਾ ਰਹੇ।
ਜੀ।
54ਵਾਂ ਹੈ, 154ਵਾਂ ਵੀ ਆਊਗਾ ਕਦੇ।
ਠੀਕ ਹੈ, ਅੱਜ ਕੱਲਾ 54ਵਾਂ, ਕਦੇ 154ਵਾਂ ਵੀ ਆਊਗਾ ਜੇ ਸਾਡਾ ਯੂਥ ਕਾਇਮ ਰਿਹਾ, ਜਥੇਦਾਰ ਜੀ ਕਾਇਮ ਰਹੇ, ਜਿਹੜੇ ਸੀਨੀਅਰ ਮੈਂਬਰ ਨੇ ਬਣ ਜਾਂਦੇ, ਸੀਨੀਅਰ ਹੋ ਜਾਂਦੇ, ਸਾਡੇ ਨਾਲ ਸੀਨੀਅਰ ਹੋ ਜਾਂਦੇ ਨੇ, ਉਹ ਕਾਇਮ ਰਹੇ ਪ੍ਰਭੂ ਦੀ ਕਿਰਪਾ ਦੇ ਨਾਲ। ਇਸ ਕਰਕੇ ਇਹੀ ਅਰਦਾਸ ਹੈ, ਇਹੀ ਹੈ ਕਿ ਟੂਰਨਾਮੈਂਟ ਸਾਡਾ ਚੱਲਦਾ ਰਹੇ, ਉਹ ਸਾਡੇ ਵਰਗਿਆਂ ਨੂੰ ਪਿੰਡ ਚ ਆਉਣ ਦਾ ਮੌਕਾ ਮਿਲਦਾ ਰਹੇ। Thank you.
ਪਹਿਲਾਂ ਤਾਂ ਮੈਂ ਆਪਣੇ ਪਿੰਡ ਦੀ ਵਿਸ਼ੇਸ਼ਤਾ ਦੱਸਦਾ ਜੀ। ਇਹ ਲੰਗ ਪਿੰਡ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਧਰਤੀ ਆ, ਜਿਹੜੇ ਹਿੰਦ ਦੀ ਚਾਦਰ ਹੋਏ ਨੇ। ਤੇ ਦੂਜੀ ਵਿਸ਼ੇਸ਼ਤਾ ਇਹ ਆ ਵੀ ਇੱਥੇ ਸ਼ਿਵਜੀ ਭੋਲੇ ਦਾ ਮੰਦਿਰ ਤੇ ਹੇਮਕੁੰਟ ਸਾਹਿਬ ਤੋਂ ਲੈ ਕੇ ਕੇਦਾਰਨਾਥ, ਬਦਰੀਨਾਥ ਤੋਂ ਜੋ ਪਾਣੀ ਆਉਂਦਾ ਹੈ, ਉਹਨਾਂ ਦੇ ਚਰਨਾਂ ਨੂੰ ਛੂੰਹਦਾ ਹੋਇਆ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਨੂੰ ਛੂੰਹਦਾ ਹੋਇਆ ਸਾਡੇ ਖੇਤਾਂ ਨੂੰ ਪਾਣੀ ਸਾਡੇ ਨਾਲ ਭਾਖੜਾ ਨਹਿਰ ਲੰਘਦੀ ਆ। ਇਹ ਸਾਡੇ ਪਿੰਡ ਦੀ ਵਿਸ਼ੇਸ਼ਤਾ ਹੈ। ਦੂਜੀ ਗੱਲ ਇਹ ਆ, ਇਸ ਪਿੰਡ ਨੇ ਸਮੇਂ-ਸਮੇਂ ਸਿਰ ਸਰਕਾਰਾਂ ਨੂੰ ਤੇ ਵੱਡੇ ਅਫਸਰ ਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਜਿਵੇਂ ਅਵਤਾਰ ਬਾਈ ਖੜ੍ਹੇ ਨੇ, ਐਸਸੀ ਸਾਹਿਬ ਰਿਟਾਇਰ ਹੋਏ ਨੇ, ਸਾਡੇ ਪਿੰਡੋਂ ਸਿਮਰਨਜੀਤ ਖਰੋੜ ਬਾਈ ਲਾਲੀ ਐਸਪੀ ਅੱਜ ਕੱਲ੍ਹ ਸੇਵਾ ਨਿਭਾ ਰਹੇ ਨੇ ਤੇ ਹੋਰ ਇੱਦਾਂ ਦੇ ਅਫਸਰ ਬਹੁਤ ਇਸ ਪਿੰਡ ਨੇ ਜੰਮੇ ਨੇ, ਪਲੇ ਨੇ, ਇੱਥੇ ਰਹੇ ਨੇ ਤੇ ਆਪਣਾ ਇਹਨਾਂ ਨੇ ਸੇਵਾ ਨਿਭਾਈ ਆ, ਸਾਨੂੰ ਕਾਮਯਾਬ ਕਰਿਆ। ਦੂਜੀ ਗੱਲ, ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਜਿੱਥੇ ਇਹ ਹਿੰਦ ਦੀ ਚਾਦਰ ਦੀ ਕਿਰਪਾ ਇਹਦੇ ਪਰ, ਸਾਰਿਆਂ ਨਾਲੋਂ ਵੱਡੀ ਗੱਲ ਸਾਡੇ ਜਿਹੜੀ ਟੌਪ ਦੀ ਏਜੰਸੀ ਦੁਨੀਆ ਦੀ ਇੱਕ ਨੰਬਰ, ਉਹਦੇ ਵਿੱਚ ਟੌਪ ਦੇ ਅਹੁਦਿਆਂ ਤੇ ਸ੍ਰੀ ਜਲੋਟਾ ਜੀ ਅੱਜ ਸਾਡੇ ਵਿੱਚ ਖੜ੍ਹੇ ਨੇ ਨਾਸਾ ਤੋਂ, ਤੇ ਇਹ ਇੱਥੇ ਦੇ ਜੰਮਪਲ ਨੇ ਤੇ ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਕਲੱਬ ਨੂੰ ਮਾਲੀ ਮਦਦ ਦੇ ਕੇ ਇੱਥੇ ਕਾਮਯਾਬ ਕਰਿਆ ਇਹ ਟੂਰਨਾਮੈਂਟ। ਅੱਜ ਇਹਨਾਂ ਦੇ ਸਾਡੇ ਮਾਤਾ ਜੀ ਕਮਲੇਸ਼ ਜਲੋਟਾ ਜੀ, ਉਹਨਾਂ ਦੇ ਨਾਂ 'ਤੇ ਅੱਜ ਅਸੀਂ ਨੀਂਹ ਪੱਥਰ ਵੀ ਰੱਖਿਆ ਪੈਲਸ ਦਾ, ਜਿਹਦੇ ਲਈ ਇਹਨਾਂ ਨੇ 16 ਲੱਖ ਰੁਪਈਆ ਸਾਨੂੰ, 16.5 ਲੱਖ ਰੁਪਈਆ ਗ੍ਰਾਂਟ ਆਪਣੇ ਨੇਕ ਕਮਾਈ ਚੋਂ ਸਾਨੂੰ ਕਲੱਬ ਨੂੰ ਦਿੱਤੀ ਆ। ਤੇ ਦੂਜੀ ਗੱਲ ਇਹ ਆ ਵੀ ਮੈਂ ਸਾਰੇ ਲੋਕਾਂ ਨੂੰ ਇਹ ਕਹਿਣਾ ਵੀ ਆਪਣੇ ਆਪਣੇ ਪਿੰਡ, ਆਪਣੇ ਆਪਣੇ NRI ਵੀਰਾਂ ਨੂੰ ਕਹਿਣਾ, ਆਪਣੇ ਪਿੰਡ ਸਾਂਭੋ, ਸਰਕਾਰਾਂ 'ਤੇ ਜ਼ਿਆਦਾ ਭਰੋਸਾ ਨਾ ਕਰੋ ਕਿਉਂਕਿ ਉਹ ਪਹਿਲਾਂ ਹੀ ਬਹੁਤ ਕਰਜ਼ੇ 'ਚ ਡੁੱਬੀਆਂ ਨੇ। ਤੇ ਆਪਣੇ ਨੌਜਵਾਨਾਂ ਨੂੰ ਕਾਮਯਾਬ ਕਰੋ, ਨਸ਼ਿਆਂ ਤੋਂ ਬਚਾਓ, ਪੜ੍ਹਾਓ ਲਿਖਾਓ ਅਤੇ ਕਾਮਯਾਬ ਕਰੋ। ਜਿਵੇਂ ਇਹ ਵੀਰ ਆਪਣੇ ਸਾਹਮਣੇ ਮਿਸਾਲ ਨੇ, ਇਹ ਖੜ੍ਹੇ ਨੇ, ਇਹਨਾਂ ਦੇ ਵੱਡੇ ਅਹੁਦਿਆਂ 'ਤੇ ਆਪਣੇ ਬੱਚਿਆਂ ਨੂੰ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਇਸ ਬਾਰੇ ਇਹੀ ਕਹਿਣਾ ਚਾਹੁੰਦਾ, 83 ਦੇ ਵਿੱਚ ਸ਼ੁਰੂ ਕੀਤਾ ਸੀਗਾ ਅਵਤਾਰ ਸਿੰਘ ਜੀ ਆਪਣੇ, ਜਿਹੜੇ ਕਿ ਅੱਜ ਕੱਲ੍ਹ ਪੋਲੂਸ਼ਨ ਕੰਟਰੋਲ ਬੋਰਡ ਦੇ ਵਿੱਚੋਂ ਐਕਸ਼ਨ ਰਿਟਾਇਰ ਹੋਏ ਨੇ, ਹੈ ਨਾ ਜੀ। ਤੇ ਉਹਨਾਂ ਦਾ ਅਸੀਂ ਜੱਦੀ ਚੱਲੇ ਆਉਂਦੇ 83 ਤੋਂ। 83 ਦੇ ਵਿੱਚ ਮੈਂ ਪ੍ਰਧਾਨ ਬਣਿਆ ਸੀ ਕਲੱਬ ਦਾ। ਉਸ ਤੋਂ ਬਾਅਦ ਲਗਾਤਾਰ ਅਸੀਂ ਹਰ ਸਾਲ ਕਲੱਬ ਦੇ ਪ੍ਰਧਾਨ ਦੀ ਚੋਣ ਕਰਦੇ ਤੇ ਨਵਾਂ ਪ੍ਰਧਾਨ ਬਣਾਉਂਦੇ ਤੇ ਨਵੀਂ ਕਮੇਟੀ ਬਣਾਉਂਦੇ ਤੇ ਉਹਦੇ ਵਿੱਚ ਅਸੀਂ ਹਰ ਸਾਲ ਟੂਰਨਾਮੈਂਟ ਕਰਦੇ।
ਇਹਦੇ ਵਿੱਚ ਸਾਡੇ ਨਾਲ ਸਹਿਯੋਗੀ ਜਿਹੜੇ ਮੁੱਖ ਸਹਿਯੋਗੀ ਸੀਗੇ, ਪਹਿਲੇ ਸੀਗਾ ਕੁਲਦੀਪ ਸਿੰਘ USA ਤੇ ਸੁਖਵੀਰ ਸਿੰਘ ਤੇ ਉਹਨਾਂ ਦੇ ਦੋਸਤ ਮਿੱਤਰ, ਜਾਣੀ 98 ਤੱਕ ਉਹਨਾਂ ਨੇ ਪੂਰਾ ਸਾਡੇ ਕਲੱਬ ਦਾ ਫੇਰ ਸਹਿਯੋਗ ਦਿੱਤਾ। 98 ਤੋਂ ਬਾਅਦ ਐਸਾ ਹੋਇਆ ਵੀ ਇਹ ਸਾਡੇ ਪਿੰਡ ਦੇ ਵਿੱਚ ਉਹ ਹੋ ਗਿਆ ਵੀ ਕਲੱਬ ਦੋ ਬਣ ਗਈ, ਪਰ ਉਸ ਟਾਈਮ ਸਾਨੂੰ ਬਹੁਤ ਹੀ ਲੋੜ ਸੀ, ਪੈਸਾ ਬਹੁਤ ਔਖਾ ਬਣਦਾ ਸੀ, ਪਰ ਸਾਨੂੰ ਉਸ ਟਾਈਮ ਕੁਲਦੀਪ ਸਿੰਘ ਤੇ ਸੁਖਵੀਰ ਸਿੰਘ ਇਹਨਾਂ ਨੇ ਇੰਨੇ ਪੈਸੇ ਦਿੱਤੇ ਵੀ ਕਿ ਟੂਰਨਾਮੈਂਟ ਅਸੀਂ ਆਰਾਮ ਨਾਲ ਸਿੱਧਾ ਹੀ ਕਰਾਂਗੇ। ਤੇ ਦੂਜਾ ਗਰੁੱਪ ਵੀ ਦੇਖਦਾ ਰਹਿ ਗਿਆ ਵੀ ਹਾਂ, ਇਹ ਪੈਸੇ ਕਿੱਥੋਂ ਲਿਆਂਦੇ ਇਹਨਾਂ ਨੇ। ਪਰ ਇਸੇ ਤਰ੍ਹਾਂ ਜਿਵੇਂ ਹੁਣ ਅੱਜ ਸੁਰਜੀਤ ਸਿੰਘ ਜਲੋਟਾ ਜੀ ਨੇ ਇਹ ਆਪਣਾ 2023 ਦੇ ਵਿੱਚ ਸਾਡੇ ਜੀਵਨ ਦਾ ਇੱਕ ਹਿੱਸਾ ਇਹ ਵੀ ਬਣ ਗਏ। ਇਹਨਾਂ ਨੇ ਵਿੱਚ NRI ਸਭਾ ਬਣਾਤੀ, ਜਿਹਦੇ ਸਹਿਯੋਗ ਸਦਕਾ ਅੱਜ ਸਾਨੂੰ ਗੱਫੇ ਦੇ ਗੱਫੇ ਅੱਜ ਜਲੋਟਾ ਸਾਹਿਬ ਨੇ ਪਿੰਡ ਦਾ ਹੋਣ ਦੇ ਨਾਤੇ ਤੇ ਉਹਨਾਂ ਦੇ ਕੁਲਦੀਪ ਉਹਨਾਂ ਨੂੰ ਦਿਸ਼ਾ ਨਿਰਦੇਸ਼ ਉਹਨਾਂ ਨੇ ਇਹਨਾਂ ਨੂੰ ਦਿੱਤੇ, ਇਹਨਾਂ ਨੇ ਸਾਨੂੰ ਦਿੱਤੇ। ਅਸੀਂ ਉੱਦਾਂ ਸੋਸਾਇਟੀ ਬਣਾ ਕੇ ਉਦੋਂ ਬਾਅਦ ਇਹਨਾਂ ਨੇ ਸਾਡੀ ਮਦਦ ਕੀਤੀ ਹੈ। ਮੈਂ ਜਲੋਟਾ ਸਾਹਿਬ ਦਾ ਬਹੁਤ ਅੱਜ ਰਿਣੀ ਹਾਂ ਕਿ ਇਹਨਾਂ ਨੇ ਸਾਡੀ ਬਹੁਤ ਮਦਦ ਕਰੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਅਸੀਂ ਟੂਰਨਾਮੈਂਟ ਹਰ ਸਾਲ ਇਸੇ ਤਰ੍ਹਾਂ ਕਰਾਉਂਦੇ ਰਹਾਂਗੇ। ਵਾਹਿਗੁਰੂ।